ਡੇਰਾ ਰਾਧਾ ਸੁਆਮੀ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਅੱਜ ਆਪਣੇ ਜਾਨਸ਼ੀਨ ਉੱਤਰਾਧਿਕਾਰੀ ਦਾ ਐਲਾਨ ਕੀਤਾ ਹੈ। ਆਖਿਰਕਾਰ ਉਹਨਾਂ ਵੱਲੋਂ ਐਲਾਨੇ ਗਏ ਜਸਦੀਪ ਸਿੰਘ ਗਿੱਲ ਕੌਣ ਨੇ, ਕਿਵੇਂ ਡੇਰੇ ਨਾਲ ਜੁੜੇ ਨੇ, ਕੀ ਸਾਰਾ ਤਾਣਾ ਬਾਣਾ, ਆਖਿਰਕਾਰ ਉਹਨਾਂ ਦੀ ਹੀ ਚੋਣ ਏਡੇ ਵੱਡੇ ਅਹੁਦੇ ਦੇ ਲਈ ਡੇਰੇ ਦੇ ਅੰਦਰ ਕਿਉਂ ਕੀਤੀ ਗਈ ਹੈ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਅੱਜ ਇੱਕ ਪ੍ਰੈਸ ਰਿਲੀਜ਼ ਜਾਰੀ ਕੀਤਾ, ਜਿਸ ਦੇ ਵਿੱਚ ਇਹ ਜਾਣਕਾਰੀ ਦਿੱਤੀ ਗਈ ਕਿ ਜਿਹੜੇ ਢਿੱਲੋਂ ਹੋਰੀ ਨੇ, ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਨੇ ਆਪਣਾ ਜਾਨਸ਼ੀਨ, ਆਪਣਾ ਉੱਤਰਾਧਿਕਾਰੀ ਥਾਪ ਦਿੱਤਾ ਹੈ। ਉੱਤਰਾਧਿਕਾਰੀ ਥਾਪਿਆ ਗਿਆ ਜਸਦੀਪ ਸਿੰਘ ਗਿੱਲ ਨੂੰ। ਜਸਦੀਪ ਸਿੰਘ ਗਿੱਲ ਦੀ ਕੋਈ ਬਹੁਤੀ ਉਮਰ ਨਹੀਂ, ਕੋਈ ਸੰਤ ਟਾਈਪ ਲੋਕ ਨਹੀਂ ਲੱਗਦੇ ਉਹ ਦੇਖਣ ਤੋਂ। ਉਹ 45 ਕੁ ਵਰਿਆਂ ਦੇ ਇੱਕ ਨੌਜਵਾਨ ਕਹਿ ਸਕਦੇ ਹਾਂ, ਉਹਨਾਂ ਨੂੰ ਉੱਤਰਾਧਿਕਾਰੀ ਜਿਹੜਾ ਉਹ ਬਣਾਇਆ ਗਿਆ। ਗੁਰਿੰਦਰ ਸਿੰਘ ਢਿੱਲੋਂ ਇੰਨੀ ਦੇਰੀ ਕੈਂਸਰ ਦੀ ਬਿਮਾਰੀ ਦੇ ਨਾਲ ਜੂਝ ਰਹੇ ਹੈ। ਸਵਾਲ ਇੱਥੇ ਕਈ ਨੇ, ਆਪਾਂ ਗੱਲ ਕਰਦੇ ਹਾਂ ਕਿ ਆਖਿਰਕਾਰ ਜਸਦੀਪ ਸਿੰਘ ਗਿੱਲ ਹੈ ਕੌਣ ਨੇ। ਬਿਆਸ ਸਥਿਤ ਡੇਰਾ ਰਾਧਾ ਸੁਆਮੀ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਅੱਜ ਆਪਣਾ ਉੱਤਰਾਧਿਕਾਰੀ ਐਲਾਨ ਦਿੱਤਾ ਗਿਆ ਹੈ। ਗੁਰਿੰਦਰ ਸਿੰਘ ਢਿੱਲੋਂ ਨੇ ਜਸਦੀਪ ਸਿੰਘ ਗਿੱਲ ਨੂੰ ਆਪਣਾ ਵਾਰਸ ਨਿਯੁਕਤ ਕੀਤਾ ਹੈ। ਜਸਦੀਪ ਸਿੰਘ ਗਿੱਲ ਡੇਰਾ ਬਿਆਸ ਦੇ ਮੁਖੀ ਵਜੋਂ ਉਹ ਅੱਜ ਤੋਂ ਹੀ ਗੱਦੀ ਸੰਭਾਲ ਲੈਣਗੇ। ਦੱਸਿਆ ਜਾ ਰਿਹਾ ਕਿ ਡੇਰਾ ਬਿਆਸ ਦੇ ਨਵੇਂ ਮੁਖੀ ਜਸਦੀਪ ਸਿੰਘ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਰਿਸ਼ਤੇਦਾਰਾਂ ਵਿੱਚੋਂ ਨੇ। ਉਹ ਪਿਛਲੇ ਕਰੀਬ 5 ਦਹਾਕਿਆਂ ਤੋਂ ਡੇਰਾ ਬਿਆਸ ਵਿੱਚ ਪਰਿਵਾਰ ਸਮੇਤ ਰਹਿ ਰਹੇ ਨੇ। ਜਸਦੀਪ ਸਿੰਘ ਗਿੱਲ ਦਾ ਜਨਮ 15 ਮਾਰਚ 1979 ਨੂੰ ਹੋਇਆ ਸੀ। ਮੋਗਾ ਦੇ ਰਹਿਣ ਵਾਲੇ ਜਸਦੀਪ ਸਿੰਘ ਗਿੱਲ ਸੁਖਦੇਵ ਸਿੰਘ ਗਿੱਲ ਦੇ ਪੁੱਤਰ ਨੇ ਅਤੇ 45 ਸਾਲ ਦੀ ਉਮਰ ਵਿੱਚ ਡੇਰਾ ਬਿਆਸ ਦੀ ਗੱਦੀ ਸੰਭਾਲਣਗੇ। ਜਸਦੀਪ ਸਿੰਘ ਗਿੱਲ ਨੇ IIT Delhi ਤੋਂ BTech ਤੇ MTech ਦੀ ਪੜ੍ਹਾਈ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕੈਂਬਰਿਜ ਯੂਨੀਵਰਸਿਟੀ ਤੋਂ PhD ਵੀ ਕੀਤੀ ਹੋਈ ਹੈ। ਸਾਲ 2019 ਤੋਂ ਸਿਪਲਾ ਕੰਪਨੀ ਨਾਲ ਜੁੜੇ ਨੇ। ਸਿਪਲਾ ਕੰਪਨੀ ਲਈ 2019 ਤੋਂ ਚੀਫ ਸਟ੍ਰੈਟਜੀ ਅਫਸਰ ਵਜੋਂ ਕੰਮ ਕਰਦੇ ਆ ਰਹੇ ਨੇ। ਉਹਨਾਂ ਦੇ ਪਿਤਾ ਸੁਖਦੇਵ ਸਿੰਘ ਗਿੱਲ ਕਰਨਲ ਰਹਿ ਚੁੱਕੇ ਨੇ। ਜਸਦੀਪ ਸਿੰਘ ਗਿੱਲ ਨੇ ਫਾਰਮਾਸਿਊਟੀਕਲ ਕੰਪਨੀ ਸਿਪਲਾ ਲਿਮਟਿਡ ਦੇ ਮੁੱਖ ਰਣਨੀਤੀ ਅਫਸਰ ਅਤੇ ਸੀਨੀਅਰ ਪ੍ਰਬੰਧਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਨੇ ਇੱਥੇ ਸਾਲ 2019 ਤੋਂ 31 ਮਈ 2024 ਤੱਕ ਕੰਮ ਕੀਤਾ। ਉਹ ਬੋਰਡ ਆਬਜ਼ਰਵਰ ਵਜੋਂ ਈਥਰਿਸ ਅਤੇ ਅਰੀਚਾ ਲੈਬਜ਼ ਪ੍ਰਾਈਵੇਟ ਲਿਮਟਿਡ ਨਾਲ ਵੀ ਜੁੜੇ ਹੋਏ ਨੇ। ਸਾਲ 2024 ਤੱਕ ਉਹ ਵੈਲਥੀ ਥੈਰੇਪਿਊਟਿਕਸ ਦੇ ਬੋਰਡ ਮੈਂਬਰ ਵੀ ਰਹੇ ਨੇ। ਇਸ ਤੋਂ ਪਹਿਲਾਂ ਉਹਨਾਂ ਨੇ ਰੈਨਬੈਕਸੀ ਵਿੱਚ CEO ਦੇ ਕਾਰਜਕਾਰੀ ਸਹਾਇਕ ਅਤੇ ਕੈਂਬਰਿਜ ਯੂਨੀਵਰਸਿਟੀ ਐਂਟਰਪ੍ਰੀਨਿਊਜ਼ਰ ਵਿੱਚ ਪ੍ਰਧਾਨ ਅਤੇ ਚੇਅਰਮੈਨ ਵਜੋਂ ਵੀ ਸੇਵਾਵਾਂ ਦਿੱਤੀਆਂ ਨੇ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਕੁਝ ਸਾਲ ਪਹਿਲਾਂ ਕੈਂਸਰ ਹੋ ਗਿਆ ਸੀ, ਜਿਨ੍ਹਾਂ ਦਾ ਲੰਬਾ ਇਲਾਜ ਚੱਲਿਆ ਹੈ। ਗੁਰਿੰਦਰ ਸਿੰਘ ਵੀ ਦਿਲ ਦੀ ਬਿਮਾਰੀ ਤੋਂ ਪੀੜਤ ਸਨ। ਇਸ ਸੰਬੰਧੀ ਸਮੂਹ ਸੇਵਾ ਇੰਚਾਰਜਾਂ ਨੂੰ ਭੇਜੇ ਪੱਤਰ ਵਿੱਚ ਕਿਹਾ ਗਿਆ ਹੈ ਕਿ ਰਾਧਾ ਸੁਆਮੀ ਸਤਸੰਗ ਬਿਆਸ ਦੇ ਸਰਪ੍ਰਸਤ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਸੁਖਦੇਵ ਸਿੰਘ ਗਿੱਲ ਦੇ ਸੁਪੁੱਤਰ ਜਸਦੀਪ ਸਿੰਘ ਗਿੱਲ ਨੂੰ ਸਰਪ੍ਰਸਤ ਨਾਮਜ਼ਦ ਕੀਤਾ। ਉਹ 2 ਸਤੰਬਰ 2024 ਤੋਂ ਤੁਰੰਤ ਪ੍ਰਭਾਵ ਨਾਲ ਸਰਪ੍ਰਸਤ ਵਜੋਂ ਉਹਨਾਂ ਦੀ ਥਾਂ ਲੈਣਗੇ। ਜਸਦੀਪ ਸਿੰਘ ਗਿੱਲ ਰਾਧਾ ਸੁਆਮੀ ਸਤਸੰਗ ਬਿਆਸ ਸੁਸਾਇਟੀ ਦੇ ਸੰਤ ਸਤਿਗੁਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਥਾਂ ਲੈਣਗੇ ਤੇ ਉਹਨਾਂ ਨੂੰ ਨਾਮ ਦੀਕਸ਼ਾ ਦੇਣ ਦਾ ਅਧਿਕਾਰ ਹੋਵੇਗਾ। ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਖਿਆ ਕਿ ਜਿਸ ਤਰ੍ਹਾਂ ਨਾਲ ਹਜੂਰ ਮਹਾਰਾਜ ਜੀ ਤੋਂ ਬਾਅਦ ਉਹਨਾਂ ਨੂੰ ਸੰਗਤਾਂ ਦਾ ਭਰਪੂਰ ਸਹਿਯੋਗ ਤੇ ਪਿਆਰ ਮਿਲਿਆ, ਇਸੇ ਤਰ੍ਹਾਂ ਹੀ ਉਹਨਾਂ ਨੇ ਇਹ ਵੀ ਕਾਮਨਾ ਕੀਤੀ ਹੈ ਅਤੇ ਬੇਨਤੀ ਕੀਤੀ ਹੈ ਕਿ ਜਸਦੀਪ ਸਿੰਘ ਗਿੱਲ ਨੂੰ ਵੀ ਸੰਤ ਸਤਿਗੁਰੂ ਵਜੋਂ ਸੇਵਾ ਕਰਨ ਵਿੱਚ ਇਹੋ ਜਿਹਾ ਪਿਆਰ ਅਤੇ ਸਨੇਹ ਬਖਸ਼ਿਆ ਜਾਵੇ। ਗੱਲ ਕਰਦੇ ਹਾਂ ਡੇਰਾ ਰਾਧਾ ਸੁਆਮੀ ਦੀ। ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਦੀ ਸਥਾਪਨਾ 1891 ਵਿੱਚ ਹੋਈ ਸੀ। ਇਸ ਦਾ ਮਕਸਦ ਲੋਕਾਂ ਨੂੰ ਧਾਰਮਿਕ ਸੁਨੇਹਾ ਦੇਣਾ ਸੀ। ਇਹ ਸੰਸਥਾ ਦੁਨੀਆ ਦੇ 90 ਦੇਸ਼ਾਂ ਵਿੱਚ ਫੈਲੀ ਹੋਈ ਹੈ, ਜਿਸ ਵਿੱਚ ਜ਼ਿਕਰਯੋਗ America, Spain, New Zealand, Australia, Japan, Africa ਅਤੇ ਹੋਰ ਕਈ ਦੇਸ਼ ਸ਼ਾਮਲ ਨੇ। ਡੇਰੇ ਕੋਲ 4000 ਏਕੜ ਤੋਂ ਵੱਧ ਜ਼ਮੀਨ ਹੈ, ਜਿਸ ਵਿੱਚ ਕਰੀਬ 48 ਏਕੜ ਦਾ ਲੰਗਰ ਹਾਲ ਹੈ। ਡੇਰੇ ਵਿੱਚ ਸ਼ਰਧਾਲੂਆਂ ਦੇ ਠਹਿਰਨ ਲਈ ਸਰਾਵਾਂ, ਗੈਸਟ ਹੋਸਟਲ ਅਤੇ ਸ਼ੈੱਡ ਨੇ। ਕੈਂਪ ਵਿੱਚ ਲੋਕਾਂ ਦੇ ਮੁਫਤ ਇਲਾਜ ਲਈ 3 ਹਸਪਤਾਲ ਵੀ ਬਣਾਏ ਗਏ ਨੇ। ਕੈਂਪ ਤੋਂ 35 ਕਿਲੋਮੀਟਰ ਦੇ ਦਾਇਰੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਮੁਫਤ ਇਲਾਜ ਦੀ ਸਹੂਲਤ ਵੀ ਦਿੱਤੀ ਜਾਂਦੀ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ, ਡੇਰਾ ਰਾਧਾ ਸੁਆਮੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਕਹਿ ਸਕਦੇ ਹਾਂ ਕਿ ਸ਼ਾਖਾ ਕਹਿ ਲਈਏ, ਇੱਕ ਸੰਸਥਾ ਕਹਿ ਲਈਏ। ਹਰ ਕਿਸੇ ਵੀ ਪਾਰਟੀ ਦਾ ਰਾਜਨੀਤਿਕ ਆਗੂ ਹੋਵੇ, ਕਿਸੇ ਵੀ ਪਾਰਟੀ ਦਾ, ਕਾਂਗਰਸ, ਅਕਾਲੀ, ਇੱਥੋਂ ਤੱਕ ਕਿ ਜਿਹੜਾ ਬੀਜੇਪੀ, ਆਮ ਆਦਮੀ ਪਾਰਟੀ, ਸਾਰੇ ਇੱਕ ਇੱਕ ਦੋ ਦੋ ਵਾਰ ਜਾ ਕੇ ਫੋਟੋਆਂ ਜ਼ਰੂਰ ਖਿਚਾਉਂਦੇ ਆ ਉੱਥੇ, ਬਾਬਾ ਜੀ ਦਾ ਆਸ਼ੀਰਵਾਦ ਜ਼ਰੂਰ ਲੈਂਦੇ ਆ। ਪਰ ਹੁਣ ਗੱਲ ਇਹ ਹੈ ਕਿ ਜਿਹੜੇ ਬੰਦੇ ਨੇ ਪੜ੍ਹਾਈ ਹੋਈ ਸਾਰੀ ਦੀ ਸਾਰੀ ਟੈਕਨੋਲੋਜੀ ਦੀ ਕੀਤੀ ਹੋਵੇ, ਮੈਂ ਪ੍ਰੋਫਾਈਲ ਤੁਹਾਨੂੰ ਪੜ੍ਹ ਕੇ ਸੁਣਾਈ ਹੈ, ਮੈਂ ਕਿਸੇ ਤੇ ਟੀਕਾ ਟਿੱਪਣੀ ਨੁਕਤਾਚੀਨੀ ਨਹੀਂ ਕਰਦਾ, ਮੈਂ ਇੱਕ ਤਰਕ ਨਾਲ ਸਵਾਲ ਰੱਖਣਾ ਚਾਹੁੰਦਾ ਕਿ ਜਿਹੜੇ ਬੰਦੇ ਨੇ ਸਾਰੀ ਜ਼ਿੰਦਗੀ, 45 ਸਾਲ ਦੀ ਉਮਰ ਹੈ, 28-29 ਸਾਲ ਉਹਨਾਂ ਨੂੰ ਜਿਹੜਾ ਪੜ੍ਹਾਈ ਪੜੂਈ ਮੁਕੰਮਲ ਕਰਦਿਆਂ ਲੰਘ ਗਏ ਹੋਣਗੇ। ਉਸ ਤੋਂ ਬਾਅਦ ਉਹ ਪੇਸ਼ੇਵਰ ਬਣ ਗਏ, ਕਦੇ ਉਹਦੇ ਸੀਈਓ ਰਹਿ ਗਏ, ਕਦੇ ਉਹਦੇ ਚੇਅਰਮੈਨ ਰਹਿ ਗਏ। ਮੈਨੂੰ ਅਧਿਆਤਮਿਕਤਾ ਦੀ ਪੜ੍ਹਾਈ ਤਾਂ ਕਿਤੇ ਵਿਖਾਈ ਨਹੀਂ ਦਿੰਦੀ। ਕਿਤੇ ਇਹ ਨਹੀਂ ਲਿਖਿਆ ਕਿ ਰਿਗਵੇਦ ਪੜ੍ਹਿਆ, ਸਾਮਵੇਦ ਪੜ੍ਹਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਅਧਿਐਨ ਕੀਤਾ ਹੈ, ਗੀਤਾ ਕੁਰਾਨ ਪੜ੍ਹੀ ਹੈ, ਉਹਦਾ ਅਧਿਐਨ ਕੀਤਾ, ਕੋਈ ਟੀਕਾ ਕੀਤਾ। ਪਤਾ ਨਹੀਂ ਹੁਣ ਇਹ ਤਾਂ ਹੁਣ ਸਵਾਲ ਹੈ, ਇਹ ਤਾਂ ਹੁਣ ਭਗਤ ਜਾਣਨ ਤੇ ਉਹਨਾਂ ਦੇ ਨਵੇਂ ਸਤਿਗੁਰ ਜਾਣਨ ਕਿ ਉਹ ਕਿਸ ਤਰ੍ਹਾਂ ਨਾਲ ਇਸ ਸਾਰੀਆਂ ਚੀਜ਼ਾਂ ਨੂੰ ਚਲਾਉਂਦੇ ਆ। ਜੇ ਇੱਕ ਅਧਿਆਤਮਿਕ ਡੇਰੇ ਦੀ ਕਮਾਨ ਸੰਭਾਲਣੀ ਹੈ ਤਾਂ ਘੱਟੋ ਘੱਟ ਮੇਰਾ ਇਹ ਮੰਨਣਾ ਹੈ ਕਿ ਤੁਹਾਨੂੰ ਉਹਨਾਂ ਚੀਜ਼ਾਂ ਦੀ ਜਾਣਕਾਰੀ ਹੋਵੇ। ਹੁਣ ਉਹ ਡੇਰੇ ਦੇ ਵਿੱਚ ਬਹਿ ਕੇ ਕੋਈ ਉਹ ਤਾਂ ਨਹੀਂ ਬਣਾਉਣਾ ਕਿ ਮੇਰੇ ਖਿਆਲ 'ਚ ਇਹਨਾਂ ਨੇ ਬਾਇਓਟੈਕਨੋਲੋਜੀ 'ਚ ਕੀਤਾ, ਕੋਈ ਨਵੀਂ ਚੀਜ਼ ਤਾਂ ਈਜਾਦ ਨਹੀਂ ਕਰਨੀ, ਕੋਈ ਨਵੀਆਂ ਬਿਮਾਰੀਆਂ ਤਾਂ ਨਹੀਂ ਲੱਭਣੀਆਂ, ਕੋਈ ਮਨੁੱਖੀ ਅੰਗਾਂ ਦੇ ਕੋਈ ਖੋਜ ਤਾਂ ਨਹੀਂ ਹੋਣੀ। ਉੱਥੇ ਤਾਂ ਅਧਿਆਤਮਿਕਤਾ ਦੀਆਂ ਗੱਲਾਂ ਹੋਣੀਆਂ ਨੇ। ਅਧਿਆਤਮਿਕਤਾ ਦੀਆਂ ਗੱਲਾਂ ਜੇ ਤੁਸੀਂ ਕਹਿੰਦੇ ਹੋ ਕਿ ਸਾਡਾ ਸੰਦੇਸ਼, ਸਾਡਾ ਸੁਨੇਹਾ ਜਿਹੜਾ ਉਹ ਸਾਰੇ ਵਰਨਾਂ ਲਈ, ਸਾਰੇ ਧਰਮਾਂ ਲਈ ਸਾਂਝਾ ਹੈ, ਤਾਂ ਫਿਰ ਘੱਟੋ ਘੱਟ ਇਹਦਾ ਜ਼ਿਕਰ ਤਾਂ ਕਿਤੇ ਮਿਲਣਾ ਬਣਦਾ ਸੀ। ਹੁਣ ਦੇਖਦੇ ਹਾਂ ਕਿ ਨਵੇਂ ਮੁਖੀ ਸੰਤ ਕਿਹਾ ਗਿਆ ਹੈ ਡੇਰੇ ਵੱਲੋਂ, ਤਾਂ ਉਹਨਾਂ ਨੂੰ ਉਹ ਕੀ ਅੱਗੇ ਆਪਣੀ ਕਾਰਵਾਈ ਪਾਉਂਦੇ ਆ, ਕਿਸ ਤਰ੍ਹਾਂ ਨਾਲ ਡੇਰੇ ਨੂੰ ਚਲਾਉਂਦੀ ਹੈ, ਇਹ ਵੇਖਣ ਵਾਲੀ ਗੱਲ ਹੋਵੇਗੀ।